ਬਨੂੜ ਇਲਾਕੇ ਦੇ ਪਿੰਡ ਕਲੋਲੀ ਦੇ ਵਿੱਚ ਛੱਪੜ ਤੋਂ ਪਾਣੀ ਦੀ ਨਿਕਾਸੀ ਦੇ ਲਈ ਬਣਾਏ ਜਾ ਰਹੇ ਨਾਲੇ ਨੂੰ ਲੈ ਕੇ ਵਿਵਾਦ ਹੁਣ ਤੂਲ ਫੜਦਾ ਹੋਇਆ ਦਿਖਾਈ ਦੇ ਰਿਹਾ ਹੈ। ਦਰਅਸਲ ਪਿੰਡ ਕਲੋਲੀ ਦੇ ਸਰਪੰਚ ਸਰੂਪ ਸਿੰਘ ਅਤੇ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਛੱਪੜ ਦੇ ਪਾਣੀ ਦੀ ਨਿਕਾਸੀ ਦੇ ਲਈ ਨਾਲਾ ਬਣਵਾਇਆ ਜਾ ਰਿਹਾ ਹੈ ਅਤੇ ਛੱਪੜ ਦੀ ਸਾਫ਼ ਸਫਾਈ ਕਰਵਾਈ ਜਾ ਰਹੀ ਹੈ। ਬਰਸਾਤ ਦੇ ਦਿਨਾਂ ਵਿੱਚ ਪਿੰਡ ਦੇ ਲੋਕਾਂ ਨੂੰ ਇਸ ਦੇ ਨਾਲ ਕਾਫੀ ਨੁਕਸਾਨ ਝੱਲਣਾ ਪੈਂਦਾ ਹੈ। ਉਹਨਾਂ ਕਿਹਾ ਕਿ ਜਦੋਂ ਤੇਜ਼ ਬਰਸਾਤ ਹੁੰਦੀ ਹੈ, ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਆ ਜਾਂਦਾ ਹੈ ਅਤੇ ਉਹਨਾਂ ਦਾ ਨੁਕਸਾਨ ਹੁੰਦਾ ਹੈ। ਦੂਜੇ ਪਾਸੇ ਨਜ਼ਦੀਕੀ ਪਿੰਡ ਕਲੋਨੀ ਜੱਟਾਂ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਨਾਲੇ ਤੇ ਇਤਰਾਜ਼ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਨਾਲਾ ਕਲੋਲੀ ਜੱਟਾਂ ਦੇ ਗੁਰਦੁਆਰਾ ਸਾਹਿਬ ਦੀ ਜਗ੍ਹਾ ਤੋਂ ਕੱਢਿਆ ਜਾ ਰਿਹਾ ਹੈ, ਜਿਸ ਦੇ ਨਾਲ ਖੇਡ ਗਰਾਊਂਡ ਨੂੰ ਵੀ ਨੁਕਸਾਨ ਪਹੁੰਚ ਰਿਹਾ ਹੈ। ਇਸ ਨੂੰ ਲੈ ਕੇ ਹੁਣ ਦੋ ਪਿੰਡਾਂ ਦੇ ਲੋਕ ਆਮੋ ਸਾਹਮਣੇ ਹੋ ਗਏ ਨੇ। ਜਦੋਂ ਅੱਜ News89 Punjab ਦੀ ਟੀਮ ਪਿੰਡ ਕਲੋਲੀ ਦੇ ਇਸ ਵਿਵਾਦ ਨੂੰ ਵੇਖਣ ਪਹੁੰਚੀ ਹੈ ਤਾਂ ਵੇਖਿਆ ਗਿਆ ਉੱਥੇ ਦੋਨੋਂ ਪਿੰਡਾਂ ਦੇ ਸੈਂਕੜੇ ਲੋਕ ਆਮੋ ਸਾਹਮਣੇ ਇਕੱਠੇ ਹੋਏ ਸਨ ਅਤੇ ਉਕਤ ਪਿੰਡ ਦਾ ਮਾਹੌਲ ਖਰਾਬ ਨਾ ਹੋਵੇ, ਮੌਕੇ ਤੇ ਰਾਜਪੁਰਾ ਦੇ ਡੀਐਸਪੀ ਮਨਜੀਤ ਸਿੰਘ ਅਤੇ ਬਨੂੜ ਦੇ ਐਸਐਚਓ ਆਪਣੀ ਫੋਰਸ ਨੂੰ ਲੈ ਕੇ ਉੱਥੇ ਮੌਜੂਦ ਸਨ। ਲੋਕਾਂ ਨੂੰ ਸਮਝਾਇਆ ਜਾ ਰਿਹਾ ਸੀ ਕਿ ਇਸ ਮਸਲੇ ਦਾ ਹੱਲ ਬੈਠ ਕੇ ਕੀਤਾ ਜਾਵੇ, ਤਾਂ ਡੀਐਸਪੀ ਮਨਜੀਤ ਸਿੰਘ ਨੇ ਆਪਣੀ ਸੂਝ-ਬੂਝ ਦੇ ਨਾਲ ਪਿੰਡ ਦੇ ਵਿੱਚ ਇੱਕ ਵੱਡੇ ਵਿਵਾਦ ਨੂੰ ਫਿਲਹਾਲ ਰੋਕਣ ਤੋਂ ਬਾਅਦ ਦੋਹੇ ਪਾਰਟੀਆਂ ਨੂੰ ਉਹਨਾਂ ਦੇ ਦਫ਼ਤਰ ਦੇ ਵਿੱਚ ਆਉਣ ਦਾ ਸਮਾਂ ਦੇ ਦਿੱਤਾ ਹੈ। ਆਓ ਤੁਹਾਨੂੰ ਵਿਖਾਉਂਦੇ ਹਾਂ ਉਕਤ ਪਿੰਡਾਂ ਦੇ ਵਿੱਚ ਚੱਲ ਰਹੇ ਵਿਵਾਦ ਦੇ ਵਿੱਚ ਦੋਹੇ ਧਿਰਾਂ ਦਾ ਕੀ ਕੁਝ ਕਹਿਣਾ ਹੈ।
ਕੀ ਨਾਂ ਜੀ ਆਪਣਾ?
ਮੇਰਾ ਸਰੂਪ ਸਿੰਘ।
ਹਾਂਜੀ।
ਪਿੰਡ ਕਲੋਲੀ ਸਰਪੰਚ ਮੈਂ।
ਹਾਂਜੀ, ਇਹ ਕੀ ਮਸਲਾ ਛਿੜਿਆ ਜੀ ਡੀਐਸਪੀ?
ਮਸਲਾ ਤਾਂ ਇਹ ਸੀਗਾ, ਇਹਨਾਂ ਨੇ ਪਰਲੇ ਪਿੰਡ ਕਲੋਲੀ ਜੱਟਾਂ ਦੇ ਨੇ ਗੁਰਪ੍ਰੀਤ ਤੇ ਕੁਲਵਿੰਦਰ ਸਿੰਘ ਨੇ, ਸਾਬਕਾ ਸਰਪੰਚ ਨੇ ਕਬਜ਼ਾ ਕੀਤਾ ਸਾਡੇ ਛੱਪੜ ਤੇ।
ਹਾਂਜੀ।
ਬੰਦ ਕਰਤਾ ਉਹ ਬਿਲਕੁਲ, ਤੇ ਕਬਜ਼ੇ ਦੀ ਨੀਤ ਨਾਲ ਉਹ ਵੇਚਣ ਦੇ ਪਹਿਲਾਂ ਵੀ ਉਹਦਾ ਕੰਮ ਹੈ। ਪਹਿਲਾਂ ਗਰਾਊਂਡ ਖਾਲੀ ਕਰਾਇਆ ਉਹਨੇ, ਉਹ ਵੇਚਤਾ ਉਹਨੇ, ਰਜਿਸਟਰੀ ਉਹਦੇ ਪਰਚਾ ਦਰਜ ਹੋਇਆ। ਤੇ ਹੁਣ ਇੱਧਰ ਸਾਡੇ ਪਿੰਡ 'ਚ ਸਾਰੇ ਪਾਸੇ ਪਾਣੀ ਵੱਟਦਾ, ਉਹਦੀ ਵਜ੍ਹਾ ਨਾਲ ਅਸੀਂ ਇਕੱਠ ਕੀਤਾ ਸੀਗਾ ਵੀ ਪਾਣੀ ਸਾਡਾ ਖੁਲਾਏ। ਡੀਐਸਪੀ ਸਾਹਿਬ ਨੂੰ ਬੁਲਾਇਆ ਸੀਗਾ, ਅਫਸਰਾਂ ਨੂੰ ਸਾਰਿਆਂ ਨੂੰ ਕਿਹਾ ਸੀਗਾ।
ਹਾਂਜੀ ਹਾਂਜੀ।
ਅਸੀਂ ਤਾਂ ਕਹਿੰਦੇ ਇਹਨਾਂ ਦੇ ਖਿਲਾਫ ਕਾਰਵਾਈ ਹੋਵੇ, ਸਾਡੇ ਘਰ ਡਿੱਗ ਰਹੇ ਨੇ ਜਿਹਦੇ ਘਰਾਂ ਦੇ ਵਿੱਚ ਪਾਣੀ ਵੱਟਦਾ।
ਹਾਂਜੀ।
ਆਹੀ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ।
ਪਿੰਡ ਵਾਲੇ ਤੁਹਾਡੇ ਨਾਲ?
ਪ੍ਰਸ਼ਾਸਨ ਨੂੰ। ਪਿੰਡ ਵਾਲੇ ਆ ਸਾਰੇ ਖੜੇ ਆ ਮੇਰੇ ਨਾਲ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਪ੍ਰੋਬਲਮ ਹੈ, ਜਿਹਨਾਂ ਦੇ ਘਰਾਂ ਵਿੱਚ ਪਾਣੀ ਵੜਦਾ।
ਇਹ ਇਸ ਚੀਜ਼ ਦਾ ਰੌਲਾ ਪਾਉਂਦੇ ਨੇ ਵੀ ਸਾਡੇ ਖਾਲੀ ਕਰਾ ਕੇ ਛੱਪੜ ਦਾ ਪਾਣੀ ਸਾਡੀ ਨਿਕਾਸੀ ਕੀਤੀ ਜਾਵੇ।
ਤੇ ਇੱਕ ਮਿੰਟ, ਤੇ ਦੂਜੇ ਪਾਸੇ ਦੂਜੇ ਪਾਸੇ ਉਹ ਇਲਜ਼ਾਮ ਲਾਉਂਦੇ ਆ ਕਿ ਤੁਸੀਂ ਜਿਹੜਾ ਹੈ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।
ਨਹੀਂ ਨਹੀਂ, ਅਸੀਂ ਤਾਂ ਕਬਜ਼ੇ ਵਾਲਾ ਕੋਈ ਹੈ ਹੀ ਨਹੀਂ। ਸਾਡੇ ਕੋਲ ਤਾਂ ਆਹ ਨੰਬਰ ਨੇ, ਆਹ ਛੱਪੜ ਦੇ ਨੰਬਰ ਨੇ, ਨਿਸ਼ਾਨਦੇਹੀ ਕਰਕੇ ਪ੍ਰਸ਼ਾਸਨ ਨੇ ਤੇ ਕਾਰਵਾਈ ਕਰੇ ਉਹਨਾਂ ਤੇ, ਜਿਹੜਾ ਉਹਨਾਂ ਨੇ ਨਾਲਾ ਸਾਡਾ ਬੰਦ ਕੀਤਾ, ਛੱਪੜ ਬੰਦ ਕੀਤਾ।
ਹਾਂਜੀ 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 ਹੂੰ ਹੂੰ ਹੁਣ ਡੀਐਸਪੀ ਸਾਹਿਬ ਨੇ ਕੀ ਕਿਹਾ ਤੁਹਾਨੂੰ, ਕੀ ਆਸ਼ਵਾਸਨ ਦਿਆ?
ਡੀਐਸਪੀ ਸਾਹਿਬ ਨੇ ਟਾਈਮ ਦਿੱਤਾ ਸਾਨੂੰ ਵੀ ਦੋਨੇ ਧਿਰਾਂ ਆ ਜਾਓ।
ਹਾਂਜੀ ਹਾਂਜੀ ਠੀਕ ਹੈ ਜੀ। ਤੇ ਐਮਐਲਏ ਸਾਹਿਬ ਨੂੰ ਦੱਸ ਦੱਸੀ ਇਹ ਗੱਲ ਇਹਦੀ?
ਐਮਐਲਏ ਸਾਹਿਬ ਨੂੰ ਦੱਸਿਆ, ਐਮਐਲਏ ਸਾਹਿਬ ਦੀ ਨੌਲੇਜ 'ਚ ਸਾਰਾ ਕੁਝ, ਉਹਨਾਂ ਨੇ ਕਿਹਾ ਵੀ ਤੁਹਾਨੂੰ ਇਨਸਾਫ ਦੇਵਾਂਗੇ।
ਹਾਂਜੀ ਹਾਂਜੀ ਤੁਹਾਡਾ ਡਾਕਟਰ ਸਾਹਿਬ, ਤੁਸੀਂ ਮੈਨੂੰ ਦੱਸੋ ਜਦ ਬਾਰਿਸ਼ ਆਉਂਦੀ ਹੈ ਉਰੇ ਤੇ ਕਿਸ ਤਰ੍ਹਾਂ ਦਾ ਹਾਲ ਹੁੰਦਾ ਉਰੇ?
ਡਾਕਟਰ ਕਰਨੈਲ ਸਿੰਘ ਜੀ। ਸਾਡਾ ਬੁਰਾ ਹਾਲ ਹੁੰਦਾ ਜੀ।
ਹਾਂਜੀ ਹਾਂਜੀ
ਸਾਡੇ ਮਤਲਬ ਸਾਰਾ ਜਿਹੜਾ ਤਬਕਾ ਹੈ ਦਿਹਾੜੀਦਾਰ ਦਾਰ ਹੈ, ਦਿਹਾੜੀ ਕਰਕੇ ਲੋਕ ਖਾਣ ਵਾਲੇ ਹੈ।
ਹਾਂਜੀ ਜੀ ਜੀ
ਜਦੋਂ ਉਹਨਾਂ ਦੇ ਘਰਾਂ 'ਚ ਪਾਣੀ ਵੜ ਜਾਂਦਾ ਜੀ, ਨਾ ਤਾਂ ਦੁਬਾਰਾ ਮਕਾਨ ਉੱਚਾ ਕਰਕੇ ਬਣਾ ਸਕਦੇ ਹੈ, ਅਤੇ ਜਿਹੜਾ ਘਰੇ ਸਮਾਨ ਪੈਂਦਾ ਉਹ ਸਾਰਾ ਭਿੱਜ ਜਾਂਦਾ।
ਹਾਂਜੀ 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 ਹਾਂਜੀ
ਜਾਂ ਤਾਂ ਉਹ ਲੋਕ ਕਹਿਣ ਵੀ ਹਾਂ ਇਹਨਾਂ ਦੇ ਘਰ 'ਚ ਪਾਣੀ ਨਹੀਂ ਵੜਦਾ, ਫਿਰ ਤਾਂ ਮੰਨੀ ਗੱਲ ਵੀ ਉਹ ਚਲੋ ਬ- ਬੰਦ ਕਰ ਦੇਣਾ।
ਹੂੰ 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 ਹਾਂਜੀ।
ਜਦੋਂ ਪਤਾ ਵੀ ਇਹਨਾਂ ਦੇ ਘਰਾਂ 'ਚ ਪਾਣੀ ਵੜਦਾ ਹੈ ਤਾਂ ਸਾਡਾ ਸਾਨੂੰ ਪਾਣੀ ਕਿਉਂ ਨਹੀਂ ਕੱਢਣ ਦੇ ਰਹੇ?
ਫਿਰ ਤੁਸੀਂ ਟੋਬਾ ਕਿਉਂ ਬੰਦ ਕਰਨ ਦਿੱਤਾ ਪਹਿਲਾਂ, ਜਦ ਇਹ ਟੋਬਾ ਬੰਦ ਕੀਤਾ ਇਹਨਾਂ ਨੇ?
ਸਾਨੂੰ ਇਸ ਚੀਜ਼ ਚੀਜ਼ ਦਾ ਕੁਛ ਨਹੀਂ ਪਤਾ ਜੀ ਇਸ ਚੀਜ਼ ਬਾਰੇ।
ਹਾਂਜੀ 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 ਹਾਂਜੀ
ਅਸੀਂ ਅਸੀਂ ਕੁਛ ਨਹੀਂ ਕਿਹਾ ਇਸ ਚੀਜ਼ ਬਾਰੇ।
ਹਾਂਜੀ ਹਾਂਜੀ
ਪਤਾ ਨਹੀਂ ਕਿਸ ਮਕਸਦ ਨਾਲ ਕੀਤਾ, ਧੱਕਾ ਕੀਤਾ।
ਹੁਣ ਨਿਕ- ਨਿਕਾਸੀ ਹੋਣੀ ਚਾਹੀਦੀ ਹੈ, ਮਤਲਬ ਕਹਿਣ ਦਾ ਪਾਣੀ ਦੀ ਨਿਕਾਸੀ ਤਾਂ ਜ਼ਰੂਰੀ ਹੈ।
ਨਿਕਾਸੀ ਹੋਣੀ ਚਾਹੀਦੀ ਪਾਣੀ ਦੀ। ਬਿਲ ਬਿਲਕੁਲ ਜੀ, ਬਿਲਕੁਲ।
ਅੱਛਾ, ਠੀਕ ਆਪਣਾ।
ਬਲਬੀਰ ਸਿੰਘ ਜੀ, ਸਾਬਕਾ ਪੰਚ।
ਹਾਂਜੀ ਹਾਂਜੀ ਇਹ ਕੀ ਕੀ ਕਹਿਣਾ ਚਾਹੋਗੇ ਜੀ ਇਹ ਜਿਹੜਾ ਮਸਲਾ ਛਿੜਿਆ ਜੀ?
ਅਸੀਂ ਇਹ ਜਦੋਂ ਇਹ ਇਹਨਾਂ ਨੇ ਵੰਡ ਖੁਦ ਕਰਾਈ ਹੋਈ ਹੈ। ਇਹ ਜਿਹੜਾ ਇਧਰ ਗੁਰਦੁਆਰਾ ਸਾਹਿਬ ਵੀ ਔਰ ਇਹ ਤਿੰਨ ਸੌ ਛਿਹੱਤਰ ਦੇ ਵਿੱਚ ਇਹ ਪਿੰਡ ਕਲੌਲੀ ਦੇ ਅੰਡਰ ਹੈ।
ਹਾਂਜੀ ਹਾਂਜੀ ਜੀ
ਇਹਨਾਂ ਨੇ ਬਲਕਿ ਨਜਾਇਜ਼ ਕਬਜ਼ਾ ਇਹ ਜੋ ਕੀਤਾ, ਇਹਨੇ ਮਿੱਟੀ ਭਰ ਕੇ ਨਜਾਇਜ਼ ਕਬਜ਼ਾ ਕੀਤਾ ਹੋਇਆ।
ਜੀ ਜੀ
ਔਰ ਹੁਣ ਇਧਰ ਪਾਣੀ ਪਿੱਛੇ ਤੇਈ ਦੇ ਵਿੱਚ ਪਾਣੀ ਆਇਆ ਸੀ, ਉਦੋਂ ਜਦੋਂ ਮਤਲਬ ਪਾਣੀ ਘਰਾਂ ਦੇ ਵਿੱਚ ਵੜ ਗਿਆ ਅਤੇ ਇਸ ਤੋਂ ਬਾਅਦ ਸਾਡੇ ਬੱਚੇ ਇੱਥੇ ਆਏ ਤਾਂ ਇਹ ਫਿਰ ਸਾਨੂੰ ਰੋਕਣ ਲਈ ਆ ਗਏ, ਕਹਿੰਦੇ ਵੀ ਅਸੀਂ ਨਹੀਂ ਹੁਣ ਚਲੋ।
ਜੀ
ਸਾਡੇ ਆਪਣੇ ਪਿੰਡ ਦਾ ਸਰਪੰਚ ਇੱਧਰੋਂ ਆਇਆ, ਉਹਨੇ ਕਹੇ ਸੁਣ ਕੇ ਖੁਲਵਾਇਆ।
ਹੂੰ ਹੂੰ
ਤਾਂ ਅਸੀਂ ਸਾਡਾ ਉਦੋਂ ਸਮਾਨ ਸਾਰਾ ਖਰਾਬ ਹੋ ਗਿਆ ਜੀ। ਇਹ ਚੋਅ ਦਾ ਪਾਣੀ ਸਿੱਧਾ ਹੀ ਆ ਜਾਂਦਾ, ਕਈ ਵਾਰ ਓਵਰਫਲੋ ਹੋ ਜਾਂਦਾ, ਉਹ ਗਿੱਗੇ ਮੰਜਰੇ ਤੱਕ ਦਾ ਪਾਣੀ ਆਉਂਦਾ ਹੈ।
ਹਾਂਜੀ ਹਾਂਜੀ ਹਾਂਜੀ
ਔਰ ਇਹ ਸਾਡਾ ਜਿਹੜਾ ਪਿੰਡ ਹੈ ਜੀ, ਇਹ ਬਿਲਕੁਲ ਮਾਰ ਦੇ ਵਿੱਚ ਹੈ ਪਾਣੀ ਦੇ, ਔਰ ਸਾਡੇ ਪਾਣੀ ਦੀ ਨਿਕਾਸੀ ਕੋਈ ਨਹੀਂ।
ਜੀ।
ਇਸ ਕਰਕੇ ਸਾਡੀ ਰਿਕੁਐਸਟ ਸੀ, ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਸਾਡਾ ਪਾਣੀ ਜਦੋਂ ਕੋਈ ਨਾ ਰੋਕਿਆ ਜਾਵੇ, ਹਾਂ ਪਾਣੀ ਦੀ ਨਿਕਾਸੀ ਜੋ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਐਮਐਲਏ ਸਾਹਿਬ ਤੋਂ? ਵੀ ਮਤਲਬ ਇਹ ਜੋੜਿਆ ਜਾਵੇ ਨਿਕਾ-
ਹਾਂ।
ਪੰਚ ਬੋਲਦਾ ਜੀ।
ਹਾਂਜੀ ਹਾਂਜੀ ਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਇਹ ਅਸੀਂ ਕਹਿਣਾ ਚਾਹੁੰਦੇ, ਅਸੀਂ ਪਾਣੀ ਬਾਰੇ ਹੀ ਗੱਲ ਪੈ- ਸਾਰੇ ਗੱਲ ਸਰਪੰਚ ਸਾਹਿਬ ਸਮਝਾ ਚੁੱਕੇ ਹਾਂ, ਪੰਚ ਸਾਹਿਬ ਵੀ ਸਮਝਾ ਚੁੱਕੇ।
ਹਾਂਜੀ
ਅਸੀਂ ਵੀ ਇਹ ਕਹਿਣਾ ਚਾਹੁੰਦੇ ਪਾਣੀ ਨਿਕਾਸੀ ਹੋਵੇ। ਬਾਕੀ ਇਹਨਾਂ ਨੇ ਰੱਖਿਆ ਹੋਇਆ ਗੁਰਦੁਆਰਾ ਸਾਹਿਬ ਦਾ ਮਸਲਾ, ਇਹਦੇ ਵਿੱਚ ਕੋਈ ਉਹ ਨਹੀਂ ਹੈ ਸਰ।
ਠੀਕ ਹੈ ਜੀ।
ਗੁਰਦੁਆਰਾ ਸਾਹਿਬ ਦੇ ਜਿਹੜੇ ਕਹੀ ਜਾਂਦੇ ਨੇ, ਇਹ ਗੁਰਦੁਆਰੇ ਵਿੱਚ ਕੋਈ ਅਸੀਂ ਵੀ ਮੰਨਣ ਵਾਲੇ ਹਾਂ, ਪ- ਪਰਮਾਤਮਾ ਨੂੰ ਮੰਨਦੇ ਹਾਂ ਅਸੀਂ, ਠੀਕ ਹੈ ਜੀ। ਗੁਰਦੁਆਰਾ ਸਾਹਿਬ ਦਾ ਕੋਈ ਕੋਈ ਉਹ ਨਹੀਂ ਹੈ, ਸੰਬੰਧ ਨਹੀਂ ਸਾਡਾ ਜੀ। ਜੇ ਕਹਿੰਦੇ ਇਹਨਾਂ ਨਾਲ ਇਲਜ਼ਾਮ ਲਾਇਆ ਹੋਇਆ ਨਾ, ਇਹ ਮੁੱਦਾ ਬਣਾ ਰਹੇ ਹਾਂ, ਇਹ ਗੁਰਦੁਆਰਾ ਸਾਹਿਬ ਦਾ ਮੁੱਦਾ ਬਣਾ ਰਹੇ ਹਾਂ, ਧਰਮ ਨਾਲ ਦੇ ਮੁੱਦਾ, ਇਸੇ ਕੋਈ ਗੱਲ ਨਹੀਂ ਹੈ ਜੀ।
ਹਾਂਜੀ ਹਾਂਜੀ ਇਹ ਇਹ ਮੁੱਦਾ ਬਣਾ ਰਹੇ ਗੁਰਦੁਆਰਾ ਸਾਹਿਬ ਨੂੰ ਲੈ ਕੇ? ਅੱਛਾ ਜੀ। ਹਾਂਜੀ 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 ਗੁਰਦੁਆਰੇ ਤਾਂ ਸਾਰੇ ਸਾਂਝੇ ਹੀ ਹੈ ਜੀ ਆਪਣੇ।
ਅਸੀਂ ਵੀ ਪਰਮਾਤਮਾ ਨੂੰ ਮੰਨਣ ਵਾਲੇ ਬੰਦੇ ਹਾਂ ਜੀ, ਐਸੀ ਕੋਈ ਗੱਲ ਨਹੀਂ ਹੈ ਜੀ। ਹਾਂਜੀ, ਸਾਂਝੇ ਹੁੰਦੇ ਆ ਗੁਰਦੁਆਰੇ ਦਾ ਕੋਈ ਸਮ- ਪਾਣੀ ਨਿਕਾਸੀ ਦਾ ਸਾਡਾ
ਮਤਲਬ ਮੇਨ ਮਸਲਾ ਜਿਹੜਾ ਪਾਣੀ ਦਾ ਹੈ।
ਪਾਣੀ ਦਾ।
ਬਸ।
ਹੁਣ ਡੀਐਸਪੀ ਸਾਹਿਬ ਕੀ ਕਹਿੰਦੇ ਆ?
ਡੀਐਸਪੀ ਸਾਡੇ ਕਹਿ ਗਏ ਉਹ ਟਾਈਮ ਦੇ ਸਾਨੂੰ ਜੀ।
ਬਰਸਾਤ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਹਾਂਜੀ ਹਾਂਜੀ
ਸਾਡੇ ਜਿਹੜੇ ਇੱਧਰ ਘਰ ਨੇ, ਉਹ ਸਾਰੇ ਪਾਣੀ ਦੇ ਵਿੱਚ ਡੁੱਬ ਜਾਂਦੇ ਨੇ ਬਰਸਾਤੀ ਜਦੋਂ ਪਾਣੀ ਆਉਂਦਾ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ।
ਇਹਨਾਂ ਨੇ ਕੀ ਕੀਤਾ, ਕੁਛ ਟਾਈਮ ਪਹਿਲਾਂ ਕਿਸੇ ਨੂੰ ਪੁੱਛਿਆ ਨਹੀਂ ਹੈ, ਕੁਛ ਨਹੀਂ ਕਰਿਆ, ਇਹਨਾਂ ਨੇ ਇਹ ਸਾਰਾ ਬੰਦ ਕਰਤਾ ਟੋਭਾ।
ਹਾਂਜੀ ਹਾਂਜੀ
ਟੋਭਾ ਬੰਦ ਕਰਨ ਬਾ ਕਰਨ ਤੋਂ ਬਾਅਦ ਫਿਰ ਇਹ ਪਾਣੀ ਦਾ ਹੋਰ ਚੜ੍ਹਾਅ ਹੋ ਗਿਆ ਜੀ, ਕਿਉਂ ਇਹਨਾਂ ਨੂੰ ਕੋਈ ਰਸਤਾ ਨਹੀਂ ਮਿਲ ਰਿਹਾ ਨਿਕਲਣ ਨੂੰ।
ਅੱਛਾ ਜੀ।
ਅੱਗੇ ਤੋਂ ਇਹਨਾਂ ਨੇ ਇਹ ਦੀਵਾਰ ਵੀ ਕਰਤੀ ਜੀ, ਪਾਣੀ ਰੋਕਤਾ, ਠੀਕ ਹੈ ਜੀ।
ਜੀ।
ਇਸ ਕਰਕੇ ਸਾਡਾ ਕੋਈ ਧਾਰਮਿਕ ਉਹਦੇ ਨਾਲ ਠੇਸ ਪਹੁੰਚਾਉਣ ਦਾ ਕੋਈ ਉਹ ਨਹੀਂ ਹੈ।
ਇਹ ਮੁੱਦਾ
ਇਹ ਮੁੱਦਾ ਬਣਾਇਆ ਇਹਨਾਂ ਨੇ ਗੁਰਦੁਆਰਾ ਸਾਹਿਬ ਦਾ। ਕਹਿੰਦੇ ਸਾਡੇ ਗੁਰਦੁਆਰਾ ਸਾਹਿਬ ਦੇ ਨਾਲ ਇਦਾਂ ਕਰ ਰਹੇ ਜੀ, ਉੱਦਾਂ ਕਰ ਰਹੇ। ਅਸੀਂ ਵੀ ਗੁਰਦੁਆਰਾ ਸਾਹਿਬ ਨੂੰ ਮੰਨਣ ਵਾਲੇ ਹਾਂ। ਸ਼ਾਇਦ ਇੰਨਾ ਇਹ ਨਾ ਮੰਨਦੇ ਹੁਣ ਗੁਰਦੁਆਰਾ ਸਾਹਿਬ ਨੂੰ ਜਿੰਨਾ ਅਸੀਂ ਮੰਨਦੇ ਹਾਂ।
ਤੇ ਸਰਪੰਚ ਸਾਹਿਬ ਠੀਕ ਕੰਮ ਕਰਾ ਰਹੇ ਹੈ?
ਠੀਕ ਹੈ ਜੀ। ਸਰਪੰਚ ਸਾਹਿਬ ਵਧੀਆ ਕੰਮ ਕਰਾ ਰਹੇ ਆ ਜੀ।
ਹਾਂਜੀ ਹਾਂਜੀ।
ਅਸੀਂ ਤਾਂ ਨਿਕਾਸੀ ਕਰਾ ਰਹੇ ਸੀ ਪਾਣੀ ਦੀ, ਲੇਕਿਨ ਇਹਨਾਂ ਨੇ ਉਹ ਕੰਮ ਬੰਦ ਕਰਤਾ।
ਹਾਂਜੀ ਹਾਂਜੀ।
ਨਾਲਾ ਵੀ ਪੱਟਿਆ ਸੀ।
ਹਾਂਜੀ ਹਾਂਜੀ।
ਇਹ ਪੁਲਿਸ ਪ੍ਰਸ਼ਾਸਨ ਵੀ ਕਹਿ ਕੇ ਗਿਆ ਸੀ ਵੀ ਠੀਕ ਹੈ, ਤੁਸੀਂ ਆਪਣਾ ਕੰਮ ਸ਼ੁਰੂ ਕਰੋ।
ਹੂੰ ਹੂੰ।
ਵੀਡੀਓ ਵੀ ਆਇਆ ਸੀ, ਲੇਕਿਨ ਇਹਨਾਂ ਨੇ ਉਸ ਅ, ਜੋ ਵੀ ਗੱਲਬਾਤ ਹੋਈ ਸੀਗੀ ਉਹਦੀ ਉਲੰਘਣਾ ਕੀਤੀ। ਉਹ ਨਾਲਾ ਵੀ ਇਹਨਾਂ ਨੇ ਬੰਦ ਕਰਤਾ ਜੋ ਸਾਡਾ ਪੱਟਿਆ ਹੋਇਆ ਸੀਗਾ। ਜੋ ਸਰਕਾਰ ਦਾ ਪੈਸਾ ਖਰਚ ਹੋਇਆ ਉਸ 'ਤੇ, ਤਿੰਨ ਦਿਨ ਚਾਰ ਦਿਨ ਜੇਸੀਬੀਆਂ ਚੱਲੀਆਂ ਨੇ, ਉਹ ਪੈਸਾ ਵੀ ਖਰਾਬ ਹੋਇਆ ਹੈ ਕਿ ਨਹੀਂ ਜੀ? ਅਤੇ ਉਹ ਇਹਨਾਂ ਨੇ ਸਾਰਾ ਇਹਨਾਂ ਨੂੰ ਡੰਡ ਲੱਗਣਾ ਚਾਹੀਦਾ। ਨਾਲਾ ਵੀ ਦੁਬਾਰਾ ਬਣਨਾ ਚਾਹੀ ਪ- ਪੱਟਣਾ ਚਾਹੀਦਾ, ਇਹਨਾਂ ਤੋਂ ਹੀ ਪਟਵਾਇਆ ਜਾਵੇ, ਠੀਕ ਹੈ, ਜਿਨ੍ਹਾਂ ਨੇ ਬੰਦ ਕਰਿਆ। ਜਿਹੜੇ ਉਹਦੇ ਨਾਲ ਟਰੈਕਟਰ ਲਿਆਏ ਜੀ, ਅ- ਆਪਣੇ ਆਪਣੇ ਘਰਾਂ 'ਚ ਸਾਰੇ ਮਾਰਨਿੰਗ ਟਾਈਮ ਦੇ ਵਿੱਚ ਸ- ਬੰਦੇ ਪਏ ਸੀਗੇ, ਇਹਨਾਂ ਨੇ ਤੜਕੇ ਤੜਕੇ ਨਾਲਾ ਬੰਦ ਕਰਤਾ।
ਲੜਾਈ ਕੇ ਮਾਸੀ ਨਾਲ।
ਲੜਾਈ ਦਾ ਕੋਈ ਸਾਡਾ ਰੋਲ ਨਹੀਂ ਹੈ ਜੀ, ਨਾ ਸਾਡਾ ਧਰਮ ਦੇ ਨਾਲ ਕੋਈ ਵੀ ਉਹ ਹੈ।
ਇਹ ਨਾਲੇ ਦਾ ਜਿਹੜਾ ਕੰਮ ਚੱਲ ਰਿਹਾ ਸੀ, ਇਹ ਸਰਕਾਰੀ ਪੈਸੇ ਨਾਲ
ਹਾਂ, ਸਰਕਾਰੀ ਇਹ- ਇਹਨੂੰ ਇਹਦੇ ਸਰਕਾਰੀ ਆਰਡਰ ਆਏ ਹੈ ਜੀ ਵੀ ਇਹ ਛੱਪੜ ਸਾਫ਼ ਕਰਾਓ ਪਿੰਡ ਦੇ।
ਤੇ ਫਿਰ ਇਹਨਾਂ ਨੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ,
ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ ਜੀ ਇਹਨਾਂ ਨੇ ਨੁਕਸਾਨ ਕਰਤਾ ਸਰਕਾਰੀ ਪ੍ਰਾਪਰਟੀ ਦਾ ਇਹਨਾਂ ਨੇ।
ਤੇ ਨੁਕਸਾਨ ਕਰਤਾ। ਦੁਬਾਰਾ ਕਰਨ ਵਾਸਤੇ ਪੈਸੇ ਤਾਂ
ਹਾਂ, ਸਰਕਾਰ ਤੋਂ ਫਿਰ ਜਿਹੜਾ ਸਾਡੇ ਕੋਲ ਜਿੰਨਾ ਪੈਸਾ ਆਇਆ ਸੀ ਉਸ ਤੋਂ ਵੀ ਉਹਨਾਂ ਸਾਡਾ ਤਾਂ ਪੈਸਾ ਖਰਾਬ ਹੋ ਗਿਆ ਨਾ ਜੀ, ਜਿੰਨੀ ਗ੍ਰਾਂਟ ਮਿਲੀ ਹੈ।
ਹਾਂਜੀ। ਜੀ।
ਉਹ ਤਾਂ ਲੈਣਗੇ ਆਪਣਾ ਜੋ ਵੀ ਸਿਸਟਮ ਚੱਲਿਆ ਜੀ, ਚਾਹੇ ਜੇਸੀਬੀ ਚੱਲੀ ਹੈ, ਕੁਝ ਵੀ ਚੱਲਿਆ, ਉਹ ਤਾਂ ਆਪਣਾ ਕਿਰਾਇਆ ਲੈਣਗੇ, ਲੇਕਿਨ ਉਹ ਪੂਰਤੀ ਕਿੱਥੋਂ ਹੋਊਗੀ?
ਜੀ।
ਇਸ ਕਰਕੇ ਜਿਹੜਾ ਇਹਨਾਂ ਨੇ ਬੰਦ ਕੀਤਾ ਉਹ ਇਹਨਾਂ ਤੋਂ ਹੀ ਕਰਵਾਇਆ ਜਾਵੇ।
ਜੀ।
ਤੇ ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਇਹ ਪਾਣੀ ਦੀ ਨਿਕਾਸੀ।
ਕਰਦੇ ਹੋ?
ਹਾਂਜੀ।
ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ ਹਾਂਜੀ, ਕਾਰਵਾਈ ਦੀ ਮੰਗ ਕਰਦੇ ਹਾਂ ਜੀ।
ਹਾਂਜੀ ਹਾਂਜੀ।
ਇਹਨਾਂ ਦੇ ਵਿੱਚ ਦੋ ਤਿੰਨ ਬੰਦੇ ਆ ਜੀ, ਉਹ ਗੁੰਮਰਾਹ ਕਰ ਦਿੰਦੇ ਨੇ। ਇੱਕ ਕੁਲਵਿੰਦਰ ਹੈ ਜੀ, ਇੱਕ ਗੁਰਪ੍ਰੀਤ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਪਿੰਡ ਵਾਲਿਆਂ ਨੂੰ ਗੁੰਮਰਾਹ ਕਰ ਦਿੰਦੇ ਨੇ, ਪਿੰਡ ਵਾਲੇ ਸਾਰੇ ਇਹਨਾਂ ਦੇ ਪਿੱਛੇ ਲੱਗ ਜਾਂਦੇ ਨੇ।
ਠੀਕ ਹੈ।
ਠੀਕ ਹੈ ਜੀ, ਇਹ ਚੱਕਰ ਹੈ ਜੀ, ਹੋਰ ਕੋਈ ਉਹ ਨਹੀਂ ਹੈ। ਲਈ ਜਦੋਂ ਇਹ ਸਾਰੇ ਬੰਦੇ ਆਏ ਨੇ, ਪ੍ਰਸ਼ਾਸਨ ਆਇਆ, ਇਹਨਾਂ ਦੇ ਨਾਲ ਪਿੰਡ ਦਾ ਉਹਨਾਂ ਦਾ ਸਰਪੰਚ ਨਹੀਂ ਸੀਗਾ ਜੀ, ਠੀਕ ਹੈ ਜੀ। ਤੇ ਨੰਬਰ ਦੋ, ਇਹਨਾਂ ਦੀ ਕੋਈ ਪੰਚਾਇਤ ਦਾ ਮੈਂਬਰ ਹੈ ਨਹੀਂ ਸੀਗਾ। ਤੇ ਨੰਬਰ ਦੋ, ਜਿਹੜੀ ਸਾਡੀ ਉਧਰ ਦਸ ਵਿਸਵੇ, ਸੌਰੀ, ਬਾਰਾਂ ਵਿੱਘੇ ਦਸ ਵਿਸਵੇ ਇਹਨਾਂ ਨੇ ਸਾਡੀ ਜ- ਜ਼ਮੀਨ ਤੇ ਕਬਜ਼ਾ ਕਰ ਲਿਆ। ਉਹ ਵੀ ਮਤਲਬ ਸਰਕਾਰੀ ਜ਼ਮੀਨ ਤੇ ਇਹਨਾਂ ਨੇ ਆਪਣੇ ਘਰ ਬਣਾ ਲਏ, ਠੀਕ ਹੈ ਜੀ। ਫਿਰ ਇਹ ਸਰਕਾਰੀ ਜ਼ਮੀਨ ਇਹਨਾਂ ਨੇ ਵੇਚੀ ਵੀ ਅੱਗੇ ਕਿਸੇ ਦੇ ਨਾਂ ਤੇ ਰਜਿਸਟਰੀ ਵੀ ਕਰਾਤੀ। ਇਹ ਕੁਲਵਿੰਦਰ ਸਿੰਘ ਹੈ ਜੋ ਸਾਰੇ ਲੜਾਈ ਦੀ ਜੜ ਇਹ ਬੰਦਾ ਹੈ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਮਸਲਾ ਇੱਦਾਂ ਜੀ, ਇਹ ਸਾਡੇ ਪਿੰਡ ਨਾਲ ਦੋਨੇ ਪਿੰਡਾਂ ਦਾ, ਕਲੋਲੀ ਤੇ ਕਲੋਲੀ ਜੱਟਾਂ ਦਾ ਇਹ ਗੁਰਦੁਆਰਾ ਸਾਹਿਬ ਬਣਿਆ ਵਾ ਜੀ। ਬਹੁਤ ਅ, ਦੋ ਹਜ਼ਾਰ ਤਿੰਨ ਤੋਂ ਬਣਿਆ ਵਾ ਜੀ। ਦੋ ਹਜ਼ਾਰ ਤਿੰਨ ਤੋਂ ਬਾਅਦ ਪਿੱਛੇ ਅੱਜ ਪੰਜ ਸੱਤ ਸਾਲ ਪਹਿਲਾਂ ਅਸੀਂ ਅ, ਬਾਉਂਡਰੀ ਕੀਤੀ, ਗੁਰੂ ਘਰ ਦੀ ਬਾਉਂਡਰੀ ਕਰਕੇ ਜੀ, ਚਾਰ ਦੀਵਾਰੀ ਕਰਕੇ ਭਰਤ ਭੁਰਤ ਪਾ ਕੇ ਬੱਚਿਆਂ ਦੇ ਖੇਡਣ ਨੂੰ ਗਰਾਊਂਡ ਗਰਾਊਂਡ ਸਭ ਕੁਝ ਬਣਾ ਤਿਆ ਸੀਗਾ ਜੀ। ਅੱਜ ਤੋਂ ਪੰਜ ਸੱਤ ਸਾਲ, ਅ, ਪੰਜ ਸੱਤ ਦਿਨ ਪਹਿਲਾਂ, ਸੋਰੀ, ਪਰਲੇ ਅ, ਕਲੋਲੀ ਪਿੰਡ ਦੇ ਇੱਕ ਸਰਪੰਚ ਬਣੇ ਸਰੂਪ ਸਿੰਘ। ਸਰੂਪ ਸਿੰਘ ਨੇ ਆਪਣੀ ਇਹ ਪ- ਗੁਰੂ ਘਰ ਦੀ ਪ੍ਰੋਪਰਟੀ ਦੱਬਣ ਦੀ ਮਨਸਾ ਨਾਲ ਉੱਥੇ ਪਾਣੀ ਦੇ ਕਲੋਲੀ ਪਿੰਡ ਦਾ ਪਾਣੀ ਦਾ ਮੁੱਦਾ ਬਣਾ ਕੇ ਵੀ ਮੈਂ ਕਲੋਲੀ ਪਿੰਡ ਦਾ ਪਾਣੀ ਕੱਢਣਾ ਜੀ, ਨਕ- ਕਲੋਲੀ ਪਿੰਡ ਦੇ ਗੰਦੇ ਨਾਲੀ ਦੇ ਪਾਣੀ ਦਾ ਮੁੱਦਾ ਬਣਾ ਕੇ ਨਾ ਜੀ ਸਾਡੇ ਗੁਰਦੁਆਰਾ ਸਾਹਿਬ ਵੱਲ ਨੂੰ ਪਾਣੀ ਕਰਕੇ ਤੇ ਸਾਡੇ ਪਿੰਡ ਕਲੋਲੀ ਜੱਟਾਂ ਵੱਲ ਨੂੰ ਕਰਤਿਆ, ਜਦ ਕਿ ਕਲੋਲੀ ਜੱਟਾਂ ਦਾ ਪਾਣੀ ਸਾਰਾ ਹੀ ਆਲਰੇਡੀ ਕਲੋਲੀ ਪਿੰਡ ਵੱਲ ਨੂੰ ਜਾ ਰਿਹਾ ਸੀਵਰੇਜ ਦੇ, ਤੇ ਉਹ ਪਹਿਲਾਂ ਸਾਡੇ ਕਲੋਲੀ ਜੱਟਾਂ ਦੇ ਵਿੱਚ ਲੈ ਕੇ ਆ ਰਹੇ ਆ, ਦੁਬਾਰਾ ਘੁਮਾ ਕੇ ਪਾਣੀ ਨੂੰ ਫਿਰ ਕਹਿੰਦੇ ਅਸੀਂ ਕਲੋਲੀ ਲੈ ਕੇ ਜਾਵਾਂਗੇ ਜੀ। ਇਹ ਇਹ ਸਾਰਾ ਗਲਤ ਹੈ ਜੀ। ਇੱਕ ਮਿਲੀ ਸ- ਸਾਜ਼ਿਸ਼ ਹੈ ਸਾਰੀ, ਅ, ਗੁਰਦੁਆਰੇ ਦੀ ਜ਼ਮੀਨ ਜਗ੍ਹਾ ਦੱਬਣ ਦੀ ਸਾਜ਼ਿਸ਼ ਹੈ ਸਾਰੀ।
ਠੀਕ ਹੈ ਜੀ। ਤੇ ਸਰਪੰਚ ਸਾਹਿਬ, ਤੁਸੀਂ ਫਿਰ ਇਸ ਦੀ ਅਪੀਲ ਦਲੀਲ ਕਰ ਰਹੇ ਹੋ ਕਿਤੇ?
ਅਸੀਂ ਅਪੀਲ ਦਿਲ ਕੀਤੀ ਹੈ, ਅਸੀਂ ਵੀਡੀਓ ਸਾਹਿਬ ਦੀ ਨੌਲੇਜ ਵੀ ਲਿਆਤਾ ਜੀ, ਹੋਰ ਪ੍ਰਸ਼ਾਸਨ ਪੁਲਿਸ ਅਧਿਕਾਰੀਆਂ ਦੇ ਧਿਆਨ 'ਚ ਵੀ ਲਿਆਤਾ ਜੀ ਵੀ ਇਹ ਕੰਮ ਇਹ ਗਲਤ ਹੋ ਰਿਹਾ ਜੀ, ਵੀ ਕੋਈ ਇਹ ਇੱਥੇ ਡਿਵੈਲਪਮੈਂਟ ਦਾ ਕੰਮ ਨਹੀਂ, ਡਿਵੈਲਪਮੈਂਟ ਦਾ ਮੁੱਦਾ ਬਣਾ ਕੇ ਜੀ ਇਹ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।
ਕਿ ਫਿਰ ਜਿਹੜਾ ਉੱਥੇ ਕੰਮ ਚੱਲ ਰਿਹਾ ਸੀ, ਜਿਸ ਨੂੰ ਪਿੰਡ ਵਾਸੀਆਂ ਵੱਲੋਂ ਰੁਕਵਾਇਆ ਗਿਆ, ਰੁਕਵਾਇਆ ਜਾ ਰਿਹਾ ਸੀ?
ਹਾਂਜੀ ਹਾਂ, ਪਿੰਡ ਵਾਸੀਆਂ ਵੱਲੋਂ ਰੁਕਵਾ ਦਿਆ ਤੇ ਕੰਮ ਚੱਲਦੇ ਨੂੰ ਰੁਕਵਾਈ, ਬਿਲਕੁਲ ਪਾਣੀ ਵੀ ਨਹੀਂ ਰੁਕਵਾਇਆ, ਪਾਣੀ ਚੱਲ ਰਿਹਾ ਜੀ ਹੁਣ ਵੀ ਪੰਦਰਾਂ ਵੀਹ ਫੁੱਟ। ਸਗੋਂ ਜਿੱਧਰ ਨੂੰ ਉਹਨਾਂ ਪਾਣੀ ਸਾਡੇ ਵੱਲ ਨੂੰ ਗੇਰਿਆ ਸੀ ਕਲੋਲੀ ਜੱਟਾਂ ਵੱਲ ਨੂੰ ਆ ਕੇ, ਉੱਧਰ ਤੋਂ ਦੁਬਾਰਾ ਉਲਟ ਪਾਣੀ ਉਹਨਾਂ ਵੱਲ ਨੂੰ ਜਾਣਾ ਸ਼ੁਰੂ ਹੋ ਗਿਆ ਜੀ, ਉਹ ਵਾਪਸ ਹੋ ਗਿਆ ਪਾਣੀ। ਇੱਧਰ ਨੂੰ ਤਾਂ ਆਉਣਾ ਹੀ ਨਹੀਂ ਪਾਣੀ, ਉੱਚੇ ਪਾਸੇ ਨੂੰ ਕਿੱਥੇ ਪਾਣੀ ਚੜ੍ਹ ਜਾਏਗਾ, ਪਾਣੀ ਨਿਮਾਣ ਨੂੰ ਜਾਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜੇ ਮਸਲੇ 'ਤੇ ਅੱਜ ਆਪਾਂ ਇਕੱਠੇ ਹੋਏ ਹਾਂ, ਇਹ ਮਸਲਾ ਕੋਈ ਨਾ ਤਾਂ ਛੱਪੜ ਸਾਫ਼ ਕਰਨ ਵਾਲਾ ਹੈ। ਇਹ ਸਰਾਸਰ ਨਾ ਜਿਹੜਾ ਹੈ, ਇੱਕ ਉਹਨੇ ਸਰੂਪ ਸਿੰਘ ਜਿਹੜਾ ਪਿੰਡ ਕਲੋਲੀ ਦਾ ਸਰਪੰਚ ਹੁਣ ਬਣਿਆ, ਉਹਨੇ ਇਹ ਕਬਜ਼ਾ ਕਰਨਾ ਸੀਗਾ। ਗੁਰੂ ਘਰ ਦੇ ਬੈਕ ਸਾਈਡ ਨੂੰ ਉਹਨੇ ਖਾਈ ਮਾਰੀ ਸਭ ਤੋਂ ਪਹਿਲਾਂ ਪਾਣੀ ਕੱਢਣ ਵਾਸਤੇ। ਉਹ ਜਦ ਕਿ ਪਾਣੀ ਨੀਵੇਂ ਥਾਂ ਨੂੰ ਜਾਂਦਾ ਹੁੰਦਾ, ਕਦੇ ਉੱਚੇ ਥਾਂ ਨੂੰ ਤਾਂ ਜਾਂਦਾ ਨਹੀਂ ਹੈਗਾ। ਬੈਕ ਸਾਈਡ ਗੁਰੂ ਘਰ ਦੇ ਖਾਈ ਮਾਰਤੀ, ਗੰਦਾ ਪਾਣੀ ਗੁਰੂ ਘਰ ਦੇ ਬੈਕ ਸਾਈਡ ਆਇਆ, ਦੋ ਤਿੰਨ ਦਿਨ ਜਿਹੜੇ ਉੱਥੇ ਸਮੈਲ ਵੀ ਮਾਰਦੀ ਰਹੀ। ਇਹ ਤਾਂ ਮਾਣ ਮਰਿਆਦਾ ਹੈ ਨਾ ਭੰਗ ਕਰਨ ਦਾ, ਸਿੱਧਾ ਹੀ ਸਿੱਧਾ ਹੋ ਗਿਆ। ਫਿਰ ਉਹ ਵੀ ਖਾਈ ਮਾਰਤੀ, ਦੂਜੀ ਸਾਈਡ ਨੂੰ ਫੇਰ ਮਾਰਤੀ। ਉਹ ਸਾਰਾ ਕਾਰਨ ਕੀ ਹੈ? ਆਪਾਂ ਇੱਕ ਜਗ੍ਹਾ ਦੱਬਣੀ ਹੈ। ਉਹ ਉਹ ਗੁਰੂ ਘਰ ਦੀ ਪ੍ਰਾਪਰਟੀ ਪਹਿਲਾਂ ਹੈ ਹੀ ਹੈ। ਇੱਥੇ ਘੱਟੋ ਘੱਟ ਵੀ ਦਸ ਲੱਖ ਰੁਪਈਆ ਲਾ ਕੇ ਗੁਰੂ ਘਰ ਦੀ ਚਾਰ ਦੀਵਾਰੀ ਬਣੀ ਹੋਈ ਹੈ, ਬਾਊਂਡਰੀ ਜਿਹੜੀ ਬਣੀ ਹੋਈ ਹੈ। ਪਹਿਲਾਂ ਉਹਨਾਂ ਨੇ ਕੰਧ ਢਾਈ ਹੈ, ਉਸ ਤੋਂ ਬਾਅਦ ਹੁਣ ਉਹਨਾਂ ਨੇ ਜੇਸੀਬੀ ਲਾ ਕੇ ਇੱਕ ਖਾਈ ਮਾਰਤੀ ਸੀ ਵੀ ਇੱਥੇ ਕੋਈ ਬੋਲੂਗਾ ਨਹੀਂ, ਦੇਖ ਲਾਂਗੇ। ਉਸ ਤੋਂ ਬਾਅਦ ਉਹਨੂੰ ਤੇ ਕਬਜ਼ਾ ਕਰ ਲੂੰਗੇ।
ਬੱਚਿਆਂ ਦੇ ਨੈੱਟ ਲੱਗੇ ਹੋਏ ਸੀ ਗਰਾਊਂਡ 'ਚ।
ਜਿਹੜਾ ਗਰਾਊਂਡ ਹੈ ਉਹ ਵੀ ਪੱਟਿਆ ਗਿਆ ਬੱਚਿਆਂ ਦਾ। ਦੋ ਗਰਾਊਂਡ ਸੀਗੇ, ਇੱਕ ਤਿੰਨ, ਇੱਕ ਕ੍ਰਿਕਟ ਦਾ, ਦੋ ਵਾਲੀਬਾਲ ਦੇ, ਉਹ ਵੀ ਪੱਟੇ ਗਏ। ਗੁਰੂ ਘਰ ਦੀ ਜਿਹੜੀ ਹੈ ਪ੍ਰਾਪਰਟੀ ਨੂੰ, ਉਹਦੀ ਵੀ ਜਿਹੜੀ ਮਿੱਟੀ ਪਾਈ ਹੋਈ ਸੀ, ਬਾਊਂਡਰੀ ਵਾਲ ਕੀਤੀ ਹੋਈ ਸੀ, ਉਹ ਵੀ ਡਿੱਗੀ ਹੈ, ਉਹਨਾਂ ਨੇ ਨੁਕਸਾਨ ਕਰਿਆ ਉਹ ਸਾਰਾ। ਜਦ ਕਿ ਪਾਣੀ ਦਾ ਉਹਨਾਂ ਦਾ ਲਾਂਘਾ ਹੈਗਾ ਸੀ, ਉਹ ਆਪਾਂ ਵੀ ਰੋਕਿਆ ਨਹੀਂ ਹੈਗਾ।
ਹੁਣ ਤੁਸੀਂ ਅਗਲਾ ਸਟੈਪ ਕੀ ਰਹੂਗਾ ਤੁਹਾਡਾ?
ਅਗਲਾ ਸਟੈਪ, ਅਸੀਂ ਇੱਥੇ ਪਾਣੀ ਤਾਂ ਇਹਨਾਂ ਦਾ ਰੋਕਦੇ ਨਹੀਂ ਹੈਗੇ, ਪਰ ਗੁਰੂ ਘਰ ਦੀ ਜਿਹੜੀ ਮਿੱਟੀ ਪਾਈ ਹੋਈ ਹੈ, ਆਪਾਂ ਨਾ ਤਾਂ ਉਹਨੂੰ ਕਿਸੇ ਦੇ ਕਬਜ਼ੇ 'ਚ ਲਿਆਵਾਂਗੇ। ਉਹ ਗੁਰੂ ਘਰ ਦੀ ਪ੍ਰਾਪਰਟੀ ਹੈ, ਗੁਰੂ ਘਰ ਦੀ ਹੀ ਰਹੂਗੀ। ਇਹ ਸਾਡਾ ਕੋਈ ਇਹਦੇ ਵਿੱਚ ਕੋਈ ਆਪਸੀ ਨਿੱਜੀ ਮਾਮਲਾ ਨਹੀਂ ਹੈਗਾ, ਇਹ ਗੁਰੂ ਘਰ ਦਾ ਮਾਮਲਾ, ਸਾਰੇ ਪਿੰਡ ਦਾ ਮਾਮਲਾ। ਉਹ ਬੰਦੇ ਆ ਜਿਹੜੇ ਉਹ ਇੱਕ ਦੋ ਚਾਰ ਬੰਦਿਆਂ ਦੇ ਨਾਮ ਲੈ ਕੇ ਉਹਨਾਂ ਨੂੰ ਨਾ ਮਤਲਬ ਕਿ ਆਪ ਪਰਸਨਲ ਮਾਮਲਾ ਸ਼ੋਅ ਕਰ ਰਹੇ ਆ, ਜਦ ਕਿ ਉਹ ਹੈਗਾ ਨਹੀਂ।
ਕਲੋਲੀ ਇਹ ਹੈ ਜੀ, ਸਰਕਾਰ ਦੀਆਂ ਹਦਾਇਤਾਂ ਨੇ ਛੱਪੜਾਂ ਦੀ ਡੀਵਾਟਰਿੰਗ ਕਰਾਉਣੀ, ਡੀਸਿਲਟਿੰਗ ਕਰਾਉਣੀ, ਜਿਸ ਦੇ ਸੰਬੰਧ ਵਿੱਚ ਕਲੋਲੀ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਛੱਪੜ ਦੀ ਸਫਾਈ ਦਾ ਕੰਮ ਆਰੰਭਿਆ ਗਿਆ ਜੀ। ਮਸਲਾ ਤਾਂ ਇਹ ਹੈ ਜੀ, ਕਲੋਲੀ ਦੇ ਨਾਲ ਹੀ ਕਲੋਲੀ ਜੱਟਾਂ ਦੀ ਪੰਚਾਇਤ ਆ, ਉਹ ਇਹ ਚਾਹੁੰਦੀ ਆ ਵੀ ਇਹ ਛੱਪੜ ਦੀ ਸਫਾਈ ਦਾ ਕੰਮ ਨਹੀਂ ਹੋਣਾ ਚਾਹੀਦਾ, ਜਦੋਂ ਕਿ ਉਹਨਾਂ ਦੇ ਪਿੰਡ ਦੇ ਵਿੱਚ ਸੀਚੇਵਾਲ ਮਾਡਲ ਬਣਿਆ ਹੋਇਆ। ਇਹ ਗ੍ਰਾਮ ਪੰਚਾਇਤ ਦਾ ਵੀ ਕੰਮ ਐਕਸੀਅਨ ਪੰਚਾਇਤੀ ਰਾਜ ਬੰਨੀਓ ਕਰਵਾਇਆ ਜਾਣਾ ਜੀ। ਗ੍ਰਾਂਟ ਪਾਸ ਹੋਈ ਵੀ ਆ। ਛੱਪੜ ਦੀ ਸਫਾਈ ਕਰਾ ਕੇ, ਡੀਸਿਲਟਿੰਗ ਕਰਾ ਕੇ ਇੱਥੇ ਵਧੀਆ ਤਰੀਕੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਤਿੰਨ ਖੂਹ ਅਤੇ ਸਕਰੀਨਿੰਗ ਚੈਂਬਰ ਬਣ ਕੇ ਸਾਫ਼ ਪਾਣੀ ਹੋ ਕੇ ਅੱਗੇ ਡਰੇਨ ਦੇ ਵਿੱਚ ਪਾਇਆ ਜਾਵੇਗਾ।
ਸਰ, ਪਤਾ ਲੱਗਿਆ ਅੱਜ ਵੀ ਕੋਈ ਉੱਥੇ ਹੋਈ ਹੈ ਗੱਲਬਾਤ?
ਅੱਜ ਤਾਂ ਹੁਣ ਮੌਕਾ ਦੇਖਣ ਜਾਵਾਂਗੇ ਜੀ। ਮੇਰੇ ਵੀ ਧਿਆਨ 'ਚ ਆਇਆ, ਪੰਚਾਇਤ ਨੇ ਧਿਆਨ 'ਚ ਲਿਆਂਦਾ ਜੀ। ਹੁਣ ਮੀਟਿੰਗ ਤੋਂ ਵਿਹਲੇ ਹੋਏ ਹਾਂ ਜੀ, ਮੀਟਿੰਗ ਤੋਂ ਬਾਅਦ ਹੁਣ ਮੌਕਾ ਦੇਖ ਕੇ ਰਿਪੋਰਟ ਕਰਾਂਗੇ ਜੀ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।